ਹਾਂਜੀ, ਤੁਹਾਡੇ ਸਾਹਮਣੇ career build camp ਦਾ ਜਿਹੜਾ ਫਾਰਮ ਆ ਉਹ ਖੁੱਲ੍ਹਿਆ ਹੋਇਆ ਹੈ। ਤੁਸੀਂ ਇੱਕ ਲੱਖ ਰੁਪਏ ਦੀ ਜਿਹੜੀ ਸਕੌਲਰਸ਼ਿਪ ਆ ਉਹਦੇ ਲਈ ਅਪਲਾਈ ਕਿਵੇਂ ਕਰ ਸਕਦੇ ਹੋ, ਸੋ ਇਸ ਫਾਰਮ ਨੂੰ ਤੁਸੀਂ ਧਿਆਨ ਨਾਲ ਦੇਖ ਲਿਓ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ Globalfit Foundation ਦੇ ਵੱਲੋਂ ਪੰਜਾਬ ਦੇ ਯੂਥ ਦਾ ਭਵਿੱਖ ਬਣਾਉਣ ਲਈ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਪੰਜਾਬ ਦੇ ਹੋਣਹਾਰ ਬੱਚਿਆਂ ਲਈ, ਪੰਜਾਬ ਦੇ ਹੋਣਹਾਰ ਉਹਨਾਂ ਲੋਕਾਂ ਲਈ ਜਿਹੜੇ ਜ਼ਿੰਦਗੀ ਦੇ ਵਿੱਚ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੁੰਦੇ ਨੇ, ਆਪਣਾ ਭਵਿੱਖ ਵਧੀਆ ਬਣਾਉਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਲੱਖ ਰੁਪਏ ਦੀ ਜਿਹੜੀ ਸਕੌਲਰਸ਼ਿਪ ਆ ਉਹ Globalfit Foundation ਵੱਲੋਂ ਦਿੱਤੀ ਜਾ ਰਹੀ ਹੈ। ਇਹਦੇ ਵਿੱਚ ਸਾਡੇ ਸਹਿਯੋਗੀ ਨੇ ਐਮ ਐਸ ਸੀ ਇੰਸਟੀਚਿਊਟ, ਜਿਹੜੇ ਸਾਡੇ ਬੱਚਿਆਂ ਨੂੰ, ਸਾਡੇ ਪੰਜਾਬ ਦੇ ਯੂਥ ਨੂੰ master health coach program provide ਕਰਨਗੇ, ਜਿਹਦੇ ਵਿੱਚ ਬੱਚੇ ਪੂਰੀ ਟ੍ਰੇਨਿੰਗ ਲੈ ਕੇ ਤਿੰਨ ਮਹੀਨੇ ਦਾ ਇਹ ਕੋਰਸ ਕਰਕੇ ਆਪਣੇ ਭਵਿੱਖ ਨੂੰ ਵਧੀਆ ਬਣਾ ਸਕਣਗੇ ਅਤੇ ਆਪਣਾ ਇੱਕ ਵਧੀਆ ਇਨਕਮ ਜਨਰੇਟ ਕਰ ਸਕਣਗੇ ਅਤੇ ਲੋਕਾਂ ਦੀ ਸੇਵਾ ਕਰ ਸਕਣਗੇ। ਸੋ ਇਸ ਕੋਰਸ ਦੀ ਪੂਰੀ ਜਾਣਕਾਰੀ ਲਈ ਤੁਸੀਂ ਸਕਰੀਨ 'ਤੇ ਦਿੱਤੇ ਨੰਬਰ 'ਤੇ ਮੈਸੇਜ ਕਰ ਸਕਦੇ ਹੋ, ਉਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ। ਫਿਲਹਾਲ ਆਪਾਂ ਇਹ ਜਿਹੜਾ ਫਾਰਮ ਆ ਉਹ ਕਿਵੇਂ ਭਰਨਾ ਉਹਦੇ ਬਾਰੇ ਜਾਣਕਾਰੀ ਲਵਾਂਗੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਫਾਰਮ ਆ, ਅਫੀਸ਼ੀਅਲ ਫਾਰਮ ਆ, ਤੁਹਾਡੇ ਸਾਹਮਣੇ ਖੁੱਲ੍ਹਿਆ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੀ ਜੀਮੇਲ ਆ ਉਹ ਲੌਗਇਨ ਹੋਣੀ ਚਾਹੀਦੀ ਆ। ਤੁਸੀਂ ਆਪਣੀ ਜੀਮੇਲ I D login ਕਰ ਲਿਓ। ਇਹ ਮੈਂ ਤੁਹਾਨੂੰ ਇੱਕ ਡੈਮੋ ਫਾਰਮ ਭਰ ਕੇ ਦਿਖਾ ਰਿਹਾ। ਜਿਵੇਂ ਇੱਥੇ ਸਟੂਡੈਂਟ ਆਪਣਾ ਨਾਮ ਭਰੇਗਾ, ਧਿਆਨ ਨਾਲ ਦੇਖ ਲਿਓ ਚੀਜ਼ਾਂ ਨੂੰ ਸਾਰੀਆਂ ਨੂੰ। ਇੱਥੇ ਤੁਸੀਂ ਆਪਣਾ ਨਾਮ ਭਰੋਗੇ। ਇਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਮੋਬਾਈਲ ਨੰਬਰ ਆ ਤੁਸੀਂ ਉਹ ਇੱਥੇ ਭਰੋਗੇ। WhatsApp number ਆਪਣਾ ਜ਼ਰੂਰ ਪਾਇਓ, ਕਿਉਂਕਿ ਜਿਹੜੀ ਸਕੌਲਰਸ਼ਿਪ ਦੀ ਜਿਹੜੀ ਕਨਫਰਮੇਸ਼ਨ ਆ ਉਹ ਤੁਹਾਨੂੰ ਤੁਹਾਡੇ WhatsApp number 'ਤੇ ਹੀ ਮਿਲਣੀ ਆ। ਇੱਥੇ ਆਪਾਂ ਆਪਣੀ ਏਜ ਭਰਾਂਗੇ। ਇੱਥੇ ਆਪਾਂ ਆਪਣਾ ਪਿੰਡ, ਸ਼ਹਿਰ ਜਿੱਥੇ ਵੀ ਤੁਸੀਂ ਰਹਿੰਦੇ ਹੋ ਉਹ ਭਰੋਗੇ। ਇੱਥੇ ਤੁਸੀਂ ਆਪਣੀ ਪੜ੍ਹਾਈ ਪਾਓਗੇ। ਕੁਛ ਵੀ ਤੁਸੀਂ ਆਪਣੀ ਜੋ ਵੀ ਆਪਣੀ ਤੁਹਾਡੀ ਹੈਗੀ ਹੈ ਕੁਆਲੀਫਿਕੇਸ਼ਨ ਤੁਸੀਂ ਪਾ ਸਕਦੇ ਹੋ। ਇਸ ਸਮੇਂ ਤੁਸੀਂ ਕੀ ਕਰ ਰਹੇ ਹੋ, ਜੋ ਵੀ ਤੁਹਾਡਾ ਹੈਗਾ ਇਸ ਟਾਈਮ ਸਟੇਟਸ ਤੁਸੀਂ ਪਾ ਸਕਦੇ ਹੋ। ਲਾਈਕ ਅਸੀਂ ਸਟੂਡੈਂਟ ਦਾ ਭਰ ਰਹੇ ਹਾਂ। ਇਸ ਤੋਂ ਬਾਅਦ ਤੁਸੀਂ ਇਸ ਕੈਂਪ ਦੇ ਵਿੱਚ ਕਿਉਂ ਸ਼ਾਮਲ ਹੋਣਾ ਚਾਹੁੰਦੇ ਹੋ, ਸੋ ਇੱਥੇ ਤੁਸੀਂ ਮਲਟੀਪਲ ਆਪਸ਼ਨਾਂ ਜਿਹੜੀਆਂ ਸਿਲੈਕਟ ਕਰ ਸਕਦੇ ਹੋ। ਮੈਂ ਸਕਿੱਲ ਸਿੱਖ ਕੇ ਫਿਊਚਰ ਸੈੱਟ ਕਰਨਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਹੋਰ ਵੀ ਜਿਹੜੀਆਂ ਆਪਸ਼ਨਾਂ ਨੇ ਸਾਰੀਆਂ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਭਰ ਕੇ ਸਿਲੈਕਟ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਦੇਖਣਾ ਕਿ ਕੀ ਤੁਸੀਂ ਨੱਬੇ ਦਿਨਾਂ ਦੀ ਪੂਰੀ ਟ੍ਰੇਨਿੰਗ ਸੀਰੀਅਸਨੈਸ ਨਾਲ ਕਰ ਸਕਦੇ ਹੋ। ਇੱਥੇ ਤੁਸੀਂ ਆਪਣਾ ਜਵਾਬ ਦੇਣਾ, ਹਾਂ ਜਾਂ ਜੋ ਵੀ ਤੁਸੀਂ ਕਰਨਾ। Globalfit Foundation ਵੱਲੋਂ ਤੁਹਾਨੂੰ ਇੱਕ ਲੱਖ ਦੀ ਸਕੌਲਰਸ਼ਿਪ ਕਿਉਂ ਦਿੱਤੀ ਜਾਵੇ, ਤੁਹਾਨੂੰ ਕਿਉਂ ਚੁਣਿਆ ਜਾਵੇ, ਇੱਥੇ ਤੁਸੀਂ ਲਿਖ ਸਕਦੇ ਹੋ।
ਮੈਂ ਹਾਰਡ ਵਰਕਰ ਹਾਂ, ਜਾਂ ਜੋ ਵੀ ਤੁਸੀਂ ਆਪਣਾ ਜੋ ਵੀ ਤੁਸੀਂ ਆਪਣੇ ਸੋਚਦੇ ਹੋ ਆਪਣੇ ਬਾਰੇ, ਤੁਸੀਂ ਉਹ ਲਿਖ ਸਕਦੇ ਹੋ। ਮੈਂ ਵੈਸੇ ਹੀ ਤੁਹਾਨੂੰ ਇੱਕ ਡੈਮੋ ਫਾਰਮ ਭਰ ਕੇ ਦਿਖਾ ਰਿਹਾ। ਇਸ ਤੋਂ ਬਾਅਦ ਤੁਸੀਂ ਕਿੰਨੇ ਘੰਟੇ ਇਸ ਟ੍ਰੇਨਿੰਗ ਲਈ ਦੇ ਸਕਦੇ ਹੋ, ਤੁਸੀਂ ਆਪਣਾ ਸਿਲੈਕਟ ਕਰ ਦੇਣਾ ਕਿ ਤੁਹਾਡੇ ਕੋਲ ਸਮਾਰਟਫੋਨ ਇੰਟਰਨੈਟ ਹੈ ਔਨਲਾਈਨ ਕਲਾਸ ਲਈ, ਕਿਉਂਕਿ ਇਹ ਸਾਰਾ ਜਿਹੜਾ ਕੋਰਸ ਆ ਇਹ ਔਨਲਾਈਨ ਹੀ ਹੋਏਗਾ। ਤੁਸੀਂ ਹਾਂ ਕਰ ਲੈਣਾ। ਤੁਹਾਨੂੰ ਕੈਂਪ ਬਾਰੇ ਕਿੱਥੋਂ ਪਤਾ ਲੱਗਿਆ, ਤੁਸੀਂ ਕੁਝ ਵੀ ਸਿਲੈਕਟ ਕਰ ਸਕਦੇ ਹੋ। ਜੇ ਕੈਂਪ ਤੋਂ ਪਤਾ ਲੱਗਿਆ ਕੈਂਪ ਤੋਂ, ਨਹੀਂ ਤਾਂ ਤੁਸੀਂ ਆਪਣਾ ਜੋ ਵੀ ਜਿੱਥੋਂ ਤੁਸੀਂ ਇਸ ਫਾਰਮ ਤੱਕ ਪਹੁੰਚੇ ਹੋ, ਤੁਸੀਂ ਉਹ ਸਿਲੈਕਟ ਕਰ ਲੈਣਾ। ਫਿਰ ਇਸ ਤੋਂ ਬਾਅਦ ਕੈਂਪ ਦੀ ਜਿਹੜੀ ਰਜਿਸਟ੍ਰੇਸ਼ਨ ਫੀਸ ਆ, ਉਹ ਇੱਕ ਸੌ ਨੜਿਨਵੇਂ ਰੁਪਏ ਆ। ਇਹ ਜੇ ਤੁਸੀਂ ਸਿਲੈਕਟ ਨਹੀਂ ਹੁੰਦੇ ਤਾਂ ਤੁਹਾਨੂੰ ਵਾਪਸ ਕਰ ਦਿੱਤੀ ਜਾਊਗੀ। ਇਸ ਕਿਊ ਆਰ ਨੂੰ ਸਕੈਨ ਕਰਕੇ ਤੁਸੀਂ ਜਿਹੜੀ ਫੀਸ ਆ ਉਹ ਤੁਸੀਂ ਪੇ ਕਰਨੀ ਆ। ਇਹ ਤੁਸੀਂ ਪਹਿਲਾਂ ਹੀ ਆਪਣੀ ਪੇ ਕਰਕੇ ਰੱਖ ਲਿਓ ਤਾਂ ਕਿ ਸਕਰੀਨਸ਼ਾਟ ਜਿਹੜਾ ਤੁਸੀਂ ਆਸਾਨੀ ਨਾਲ ਕਰ ਸਕੋ। ਸਕਰੀਨਸ਼ਾਟ ਜਿਹੜਾ ਤੁਹਾਡੀ ਗੈਲਰੀ ਦੇ ਵਿੱਚ, ਤੁਹਾਡੇ ਫੋਨ ਦੀ ਗੈਲਰੀ ਸੇਵ ਹੋਏਗਾ, ਤੁਸੀਂ ਉਹਨੂੰ ਸਿਲੈਕਟ ਕਰ ਲੈਣਾ। ਜਿੱਦਾਂ ਅਸੀਂ ਆਹ ਕਰ ਲਿਆ, ਇਹਨੂੰ ਅਸੀਂ ਕਲਿੱਕ ਕਰ ਲਾਂਗੇ, ਇਹ ਤੁਹਾਡਾ ਅਪਲੋਡ ਹੋ ਜਾਏਗਾ। ਅਪਲੋਡ ਹੋਣ ਤੋਂ ਬਾਅਦ ਤੁਸੀਂ ਇਹਦੀ ਪੁਸ਼ਟੀ ਕਰ ਦੇਣੀ ਆ ਕਿ ਮੈਂ ਇਹ ਜੋ ਵੀ ਫਾਰਮ ਆ, ਇਹ 'ਚ ਜੋ ਵੀ ਮੈਂ ਡਿਟੇਲ ਭਰੀ ਆ ਉਹ ਸਾਰੀ ਜੈਨੂਅਨ ਆ। ਕਲਿੱਕ ਕਰਕੇ ਤੁਸੀਂ ਇਹਨੂੰ ਸਬਮਿਟ ਕਰ ਦੋਗੇ। ਸਬਮਿਟ ਕਰਨ ਤੋਂ ਬਾਅਦ ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਆ ਉਹ ਕੰਪਲੀਟ ਹੋ ਜੂਗੀ ਅਤੇ ਵੈਰੀਫਿਕੇਸ਼ਨ ਦੀ ਜਿਹੜੀ ਅਪਡੇਟ ਆਊਗੀ ਤੁਹਾਨੂੰ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਵਿੱਚ, ਉਹ ਤੁਹਾਡੇ WhatsApp 'ਤੇ ਹੀ ਆਏਗੀ ਕਿ ਤੁਸੀਂ ਸਿਲੈਕਟ ਹੋ ਜਾਂ ਨਹੀਂ। ਸੋ ਜਲਦੀ ਤੋਂ ਜਲਦੀ ਇਹ ਫਾਰਮ ਨੂੰ ਤੁਸੀਂ ਭਰੋ। ਵੀਹ ਤਰੀਕ ਆਖਰੀ ਡੇਟ ਆ, ਵੀਹ ਫਰਵਰੀ ਤੱਕ ਇਹ ਕਲੋਜ਼ ਹੋ ਜਾਏਗਾ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਇਹ ਫਾਰਮ ਭਰ ਦਿਓ ਅਤੇ ਆਪਣੇ ਕਰੀਅਰ ਦੀ ਸ਼ੁਰੂਆਤ ਕਰੋ, ਆਪਣਾ ਭਵਿੱਖ ਬਣਾਓ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋਈਏ। ਸੋ Globalfit Foundation ਦਾ ਇਹੀ ਮਿਸ਼ਨ ਹੈ ਕਿ ਅਸੀਂ ਆਪਣੇ ਪੰਜਾਬ ਦੇ ਯੂਥ ਨੂੰ ਪੰਜਾਬ 'ਚ ਰਹਿ ਕੇ ਕੰਮ ਕਰਨ ਲਈ ਇੰਸਪਾਇਰ ਕਰੀਏ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ, ਆਉਣ ਵਾਲੀਆਂ ਜਨਰੇਸ਼ਨਾਂ ਲਈ ਅਸੀਂ ਰੋਲ ਮਾਡਲ ਬਣੀਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਸਕਰੀਨ 'ਤੇ ਮੈਂ ਇੱਕ ਵਾਰੀ ਫੇਰ ਤੁਹਾਨੂੰ ਕਿਊ ਆਰ ਦੇ ਦਿੰਦਾ, ਤੁਹਾਨੂੰ ਫਾਊਂਡੇਸ਼ਨ ਦਾ ਨੰਬਰ ਦੇ ਦਿੰਦਾ। ਜੇ ਤੁਸੀਂ ਇਹ ਫਾਰਮ ਦੇ ਲਿੰਕ ਤੱਕ ਨਹੀਂ ਪਹੁੰਚ ਪਾ ਰਹੇ ਤਾਂ ਤੁਸੀਂ ਸਕਰੀਨ 'ਤੇ ਦਿੱਤੇ ਨੰਬਰ 'ਤੇ WhatsApp message ਕਰ ਸਕਦੇ ਹੋ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਊਗੀ। ਧੰਨਵਾਦ ਜੀ।